ਛੇਤੀ ਛੇਤੀ ਨਾ ਤੁਰੋ, ਹੌਲੀ ਤੁਰੋ, ਮੈਂ ਤਾਂ ਥੱਕ ਜੂੰਗੀ।
ਓਏ ਛੇਤੀ ਛੇਤੀ ਚੱਲ ਸਿਮਰੋ, ਛੇਤੀ ਛੇਤੀ ਚੱਲ। ਆਪਾਂ ਗੇੜਾ ਇੱਕ ਅੱਧਾ ਹੋਰ ਲਾ ਲਾਂਗੇ, ਦੋ ਦੋ ਥੈਲੀਆਂ ਆਟੇ ਦੀਆਂ ਹੋਰ ਲੈ ਜਾਂਗੇ, ਕਿਹੜਾ ਕਿਸੇ ਨੂੰ ਪਤਾ ਲੱਗਦਾ ਭੀੜ ਜਿਹੀ 'ਚ।
ਹਾਂ, ਸਾਡਾ ਦੂਜੇ ਗੇੜੇ ਦੇ ਚੱਕਰ 'ਚ ਮੇਰੀ ਧੌਣ ਵਿੰਗੀ ਕਰਾਉਂਗੇ ਮੋਢੇ ਤੇ ਧਰਾ ਕੇ ਮੇਰੇ ਆਹ 10-15 ਕਿੱਲੋ ਦਾ ਆਟਾ। ਨਾਲੇ ਜੇ ਕਿਸੇ ਨੂੰ ਪਤਾ ਲੱਗ ਗਿਆ, ਦੁਬਾਰਾ ਲੈਣ ਆਇਆ, ਬੇਇੱਜ਼ਤੀ ਅੱਡ ਕਰਾਉਂਗੇ।
ਓਏ ਵਾਹ ਓ ਭਾਂਤਿਆ, ਨਵੇਂ ਸਾਲ ਤੇ ਦਾਨ ਪੁੰਨ ਕਰਦਾ, ਬਹੁਤ ਵਧੀਆ ਕੰਮ ਕਰ ਰਿਹਾ ਮੇਰੇ ਭਾਈ।
ਵਾਹ, ਵਧੀਆ ਕੰਮ ਕਰ ਰਿਹਾ ਭਾਈਓ ਤੇ ਭੈਣੋ।
ਓਏ, ਮੈਂ ਆਖਿਆ ਵੀ ਨਵੇਂ ਸਾਲ ਤੇ ਦਾਨ ਪੁੰਨ ਕਰਦੇ ਆ, ਕਰਨਾ ਚਾਹੀਦਾ ਹੈ, ਘਰ ਘਰ ਆਟਾ, ਘਰ ਘਰ ਆਟਾ ਵੰਡਣਾ ਚਾਹੀਦਾ, ਹਾਂ।
ਓ ਭਾਈ, ਮੋਦੀ ਤਾਇਆ ਕਿਵੇਂ ਨੱਕ ਬੁੱਲ੍ਹ ਜੇ ਕੱਢੀ ਜਾਂਦਾ ਯਾਰ, ਦੂਰ ਬੈਠਾ ਖੂੰਜੇ ਜਿਹੇ 'ਚ।
ਓਏ, ਉਹ ਤਾਂ ਮੱਚਦਾ ਮੇਰੀ ਤਰੱਕੀ ਤੋਂ, ਹਾਂ।
ਓਏ ਮੱਚਦਾ ਨੀ ਭਾਈਓ ਤੇ ਭੈਣੋ, ਮੇਰੀ ਸਕੀਮ ਵਾਲੀ ਕਣਕ ਦਾ ਉੱਪਰਲਾ ਲਫਾਫਾ ਬਦਲ ਕੇ ਇਹ ਨਵੇਂ ਸਾਲ ਤੇ ਵੰਡ ਕੇ ਆਪਣੇ ਨੰਬਰ ਬਣਾਈ ਜਾਂਦਾ ਹੈ ਭਾਈਓ ਤੇ ਭੈਣੋ, ਮੈਂ ਤਾਂ ਗੁੱਸੇ ਐ।